ਅੱਜ ਗੁਰੂ ਪਿਆਰੀ ਸਾਧ ਸੰਗਤ, ਜਦੋਂ ਗੱਲ ਆਪਾਂ ਕਰਦੇ ਨਾ, ਲੰਗਰਾਂ ਦੀ ਗੱਲ ਆ ਜਾਂਦੀ ਆ। ਲੰਗਰ ਕੀ ਹੁੰਦਾ ਹੈ? ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ, ਲੋੜਵੰਦ ਦੀ ਮਦਦ ਕਰਨੀ। ਲੰਗਰ ਇਕੱਲਾ ਪ੍ਰਸ਼ਾਦੇ ਦਾ ਨਹੀਂ ਵੀ ਮਾਲ ਪੂੜਿਆਂ ਦਾ ਹੀ ਲੰਗਰ ਹੁੰਦਾ ਜਾਂ ਜਲੇਬੀਆਂ ਦਾ ਹੀ ਹੁੰਦਾ ਜਾਂ ਲੰਗਰ ਪੀਜ਼ੇ ਬਰਗਰਾਂ ਤੇ ਆ ਗਿਆ। ਅੱਜ ਤਾਂ ਅਸੀਂ ਉਦੋਂ ਵੀ ਤਰੱਕੀ ਕੀਤੀ ਇਸ ਪਾਸੇ ਨੂੰ। ਲੰਗਰ ਦਵਾਈਆਂ ਦਾ ਵੀ ਲਾ ਸਕਦੇ ਹਾਂ, ਲੰਗਰ ਕੱਪੜੇ ਦਾ ਵੀ ਲਾ ਸਕਦੇ ਹਾਂ, ਲੰਗਰ ਅਸੀਂ ਮਕਾਨ ਵੀ ਕਿਸੇ ਨੂੰ ਬਣਾ ਕੇ ਦੇ ਸਕਦੇ ਹਾਂ। ਲੰਗਰ ਅਸੀਂ ਬੜੇ ਤਰ੍ਹਾਂ ਦੇ ਨੇ, ਦਵਾਈਆਂ ਦਾ ਲੰਗਰ ਅਸੀਂ ਲਾ ਸਕਦੇ ਹਾਂ। ਪਰ ਸਾਨੂੰ ਜਿਹੜਾ ਅੱਜ ਸਿਸਟਮ ਸਾਡੇ ਵਿੱਚ ਆ ਗਿਆ, ਅੱਜ ਤੁਸੀਂ ਦੇਖ ਲਓ ਲੰਗਰਾਂ ਦੀ ਭਰਮਾਰ ਤੇ ਲੰਗਰਾਂ ਦਾ ਆਪਾਂ ਕਹਿੰਦੇ ਵੀ ਕੀ ਅਸਰ ਆ, ਲੋਕੀ ਲੰਗਰਾਂ ਨੂੰ ਆਏਂ ਕਹਿੰਦੇ ਹੋ, ਤੁਸੀਂ ਆਏਂ ਕਹਿੰਦੇ ਹੋ। ਆਪਣੇ ਸਾਰਿਆਂ ਦੇ ਬੱਚੇ, ਆਪਣੇ ਰਿਸ਼ਤੇਦਾਰ ਸੰਬੰਧੀ ਸਾਰਿਆਂ ਦੇ ਜਾਂਦੇ ਆ ਜੋੜ ਮੇਲਾ, ਸ਼ਹੀਦੀ ਜੋੜ ਮੇਲੇ ਸਭ ਤੋਂ ਅਹਿਮ ਹੁੰਦਾ ਜਿਹੜਾ ਸਰਹੰਦ ਵਾਲਾ ਹੁੰਦਾ, ਉੱਥੇ ਜਾਂਦੇ ਆ। ਬੱਚੇ ਤੋਂ ਲੈ ਕੇ ਵੱਡੇ ਤੋਂ ਲੈ ਕੇ ਛੋਟੇ ਤੱਕ ਚਰਚਾ ਸੁਣਿਓ ਉਹਨਾਂ ਦੀ, ਉਹ ਆ ਕੇ ਘਰਾਂ 'ਚ ਗੱਲਾਂ ਕੀ ਕਰਦੇ ਆ। ਆਹ ਲੰਗਰ ਸੀ ਉੱਥੇ, ਉਹ ਪਰੇ ਮਾਲ ਪੂੜੀਆਂ ਸੀ, ਉਰੇ ਜਲੇਬੀਆਂ ਦੇਸੀ ਘਿਓ ਦੀਆਂ ਸੀ, ਉੱਥੇ ਜੂਸ ਸੀ, ਉੱਥੇ ਕੋਈ ਸਾਹਿਬਜ਼ਾਦੇ ਦਾ ਨਾਂ ਨਹੀਂ ਤੁਹਾਡੇ ਕੰਨਾਂ 'ਚ ਪਏਗਾ, ਕੋਈ ਬਿਰਲਾ ਹੋਏਗਾ। ਗੱਲ ਕਾਹਦੀ ਚੱਲੂ? ਲੰਗਰ ਦੀ। ਅੱਜ ਤੁਸੀਂ ਸਪੀਕਰ ਵੱਡੇ ਵੱਡੇ ਲਾ ਕੇ ਉੱਥੇ ਪ੍ਰਚਾਰਕ ਰਾਗੀ ਢਾਡੀ ਬੋਲਣ ਵਾਲੇ ਬੜਾ ਰੌਲਾ ਪਾ ਰਹੇ ਹੁੰਦੇ, ਭਾਈ ਪੰਡਾਲ ਚ ਆ ਜਾਓ, ਪੰਡਾਲ ਚ ਆ ਜਾਓ। ਨਾ ਕਿੱਥੇ ਖੜ੍ਹੀ ਹੁੰਦੀ ਹੈ ਲੋਕ ਜਨਤਾ? ਲੰਗਰਾਂ 'ਚ। ਲੰਗਰਾਂ ਤੋਂ 50% ਲੋਕ ਤਾਂ ਲੰਗਰਾਂ ਤੋਂ ਬੈਕ ਆ ਜਾਂਦੇ ਆ। ਚੰਗਾ ਲੰਗਰ ਨਾ ਬਣਦਾ ਹੋਵੇ, ਲੋਕ ਉੱਥੇ ਜਾਂਦੇ ਨਹੀਂ ਵੀ ਆਪਾਂ ਕੀ ਲੈਣ ਜਾਣਾ। ਬਾਣੀ ਸੁਣਨ ਨਾਲ, ਬਾਣੀ ਪੜ੍ਹਨ ਨਾਲ, ਗੁਰੂ ਸਾਹਿਬ ਨੇ ਤਾਂ ਕਿਹਾ ਲੰਗਰ ਚੱਲੈ ਗੁਰ ਸ਼ਬਦ ਹਰ। ਸਾਨੂੰ ਗੁਰੂ ਦੇ ਸ਼ਬਦ ਦੇ ਲੰਗਰ ਲਾਉਣੇ ਚਾਹੀਦੇ, ਸ਼ਬਦ ਦੀ ਵਿਚਾਰ ਦੇ ਲੰਗਰ ਲਾਉਣੇ ਚਾਹੀਦੇ ਸੀ। ਅਸੀਂ ਘਰ ਘਰ ਤੱਕ ਬਾਬੇ ਦੀ ਬਾਣੀ ਦਾ ਲੰਗਰ ਲੈ ਕੇ ਨਹੀਂ ਜਾ ਸਕੇ। ਅਸੀਂ ਉਹਦਾ ਵੀ ਜਿਵੇਂ ਪਾਠਾਂ ਦਾ, ਸੰਪਟ ਪਾਠਾਂ ਦਾ ਇੱਕ ਧੰਦਾ ਬਣਾ ਕੇ ਅਸੀਂ ਬਾਣੀ ਤੋਂ ਦੂਰ ਕਰਤਾ। ਇਸੇ ਤਰ੍ਹਾਂ ਲੰਗਰਾਂ ਦੀ ਹਾਲਤ ਵੀ ਅਸੀਂ ਐਡੀ ਨਿਘਾਰ ਦਿੱਤੀ ਹੈ ਕਿ ਲੰਗਰਾਂ ਦੇ ਨਾਂ ਦੇ ਉੱਤੇ ਵੀ ਸਾਰਾ ਸਟੰਟਬਾਜ਼ੀ ਚੱਲ ਰਹੀ ਹੈ। ਲੰਗਰਾਂ ਦੇ ਨਾਂ ਤੇ ਬੜਾ ਵੱਡਾ ਧੰਦਾ ਚੱਲਦਾ। ਲੋਕੀ ਸਾਹਿਬਜ਼ਾਦਿਆਂ ਦੇ ਨਾਂ ਨੂੰ ਬੜਾ ਕੁਝ ਦਿੰਦੇ ਆ। ਜਦੋਂ ਸਰਹੰਦ ਨੂੰ ਜਾਂਦੇ ਆ ਜਾਂ ਹੋਰ ਵੱਡੀਆਂ ਥਾਵਾਂ ਤੇ, ਇਤਿਹਾਸਕ ਥਾਵਾਂ ਤੇ ਜਾਂਦੇ ਆ, ਤੇ ਫਿਰ ਉਹ ਕੀ ਕਰਦੇ ਆ? ਇਹ ਗੱਲ ਹੀ ਉਹ ਅਗਲੇ ਰਾਸ਼ਨ ਵੇਚ ਕੇ ਤੁਰਦੇ ਬਣਦੇ ਆ। ਇਸ ਕਰਕੇ ਸਾਨੂੰ ਜਿਹੜੀ ਅੱਜ ਲੋੜ ਹੈ, ਸਾਨੂੰ ਬਾਣੀ ਆਪ ਵਿਚਾਰ ਕੇ, ਪੜ੍ਹ ਕੇ ਸਮਝਣ ਦੀ ਲੋੜ ਹੈ, ਫੇਰ ਹੀ ਸਾਨੂੰ ਲੰਗਰਾਂ ਬਾਰੇ ਪਤਾ ਲੱਗਣਾ, ਫੇਰ ਹੀ ਸਾਨੂੰ ਸਾਡੇ ਗੁਰ ਇਤਿਹਾਸ ਦੀਆਂ ਥਾਵਾਂ ਵਾਸਤੇ ਪਤਾ ਲੱਗਣਾ, ਫੇਰ ਹੀ ਸਾਡਾ ਜੋ ਮਰਿਆਦਾ ਹੈ ਉਹਦਾ ਪਤਾ ਲੱਗਣਾ, ਫੇਰ ਹੀ ਅਸੀਂ ਸਭ ਕੁਝ ਜਾਣ ਸਕਾਂਗੇ। ਜੇ ਅਸੀਂ ਗੁਰੂ ਦੀ ਬਾਣੀ ਨੂੰ ਆਪ ਸਮਝ ਕੇ ਪੜ੍ਹਾਂਗੇ ਤਾਂ ਹੀ ਸਾਡਾ ਸੁਧਾਰ ਹੋ ਸਕਦਾ ਹੈ, ਨਹੀਂ ਤਾਂ ਅਸੀਂ ਦਲਦਲ ਵਿੱਚ ਉਸੇ 'ਚ ਫਸ ਜਾਂਗੇ ਜਿਹੜੀ ਦਲਦਲ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਬਾਹਰ ਕੱਢਿਆ।